Amritpal ਦੇ ਚਾਚਾ ਹਰਜੀਤ ਸਿੰਘ ਸਣੇ ਅੰਮ੍ਰਿਤਪਾਲ ਦੇ 7 ਸਾਥੀਆਂ ਤੋਂ ਹਟੇਗਾ NSA। DIG Satinder Singh ਨੇ ਦਿੱਤੀ ਜਾਣਕਾਰੀ, ਕਿਹਾ ਚਾਚੇ ਸਣੇ 6 ਸਾਥੀਆਂ ਨੂੰ ਕੱਲ ਡਿਬਰੂਗੜ੍ਹ ਜੇਲ੍ਹ ਤੋਂ ਲਿਆਂਦਾ ਜਾਵੇਗਾ ਪੰਜਾਬ। ਪੰਜਾਬ ਦੇ ਵਿੱਚ ਮੁੱਖ ਮੰਤਰੀ ਬਦਲਣ ਦੇ ਸਵਾਲ ਦੇ ਉੱਤੇ ਅਰਵਿੰਦ ਕੇਜਰੀਵਾਲ ਦਾ ਜਵਾਬ, ਕਿਹਾ ਪੂਰੇ 5 ਸਾਲ ਸੀਐਮ ਬਣੇ ਰਹਿਣਗੇ ਮੁੱਖ ਮੰਤਰੀ ਭਗਵੰਤ ਮਾਨ। ਕਿਹਾ ਰਾਜ ਨਹੀਂ ਸੇਵਾ ਕਰਦੇ ਰਹਾਂਗੇ। ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਐਕਸ਼ਨ ਜਾਰੀ, ਹੁਣ ਤੱਕ 2364 ਨਸ਼ਾ ਤਸਕਰਾਂ ਨੂੰ ਕੀਤਾ ਗਿਆ ਗ੍ਰਿਫਤਾਰ। ਹਰਪਾਲ ਚੀਮਾ ਬੋਲੇ, ਪੰਜਾਬ ਦੇ ਵਿੱਚ ਆਖਰੀ ਸਟੇਜ ਦੇ ਉੱਤੇ ਹੈ ਨਸ਼ਾ। SKM ਦੇ ਵੱਲੋਂ ਬਜਟ ਸੈਸ਼ਨ ਦੌਰਾਨ ਘਿਰਾਓ ਦਾ ਐਲਾਨ, 26 ਮਾਰਚ ਨੂੰ ਚੰਡੀਗੜ੍ਹ ਕੂਚ ਕਰਨਗੇ ਕਿਸਾਨ। ਪੰਜਾਬ ਸਰਕਾਰ ਦੇ ਬਜਟ ਸੈਸ਼ਨ ਦੌਰਾਨ ਕਰਨਗੇ ਪ੍ਰਦਰਸ਼ਨ। ਬਠਿੰਡਾ ਦੇ ਪਿੰਡ ਲੇਲੇਵਾਲਾ ਦੇ ਵਿੱਚ ਜ਼ਬਰਦਸਤ ਹੰਗਾਮਾ, ਕਿਸਾਨਾਂ ਨੇ ਮੁੜ ਰੁਕਵਾਇਆ ਗੈਸ ਪਾਈਪਲਾਈਨ ਦਾ ਕੰਮ, ਬੋਲੇ ਮੁਆਵਜ਼ਾ ਮਿਲਣ ਤੱਕ ਪਾਈਪਲਾਈਨ ਦਾ ਕੰਮ ਨਹੀਂ ਹੋਣ ਦੇਵਾਂਗੇ। 2 ਦਿਨਾਂ ਦੇ ਰਿਮਾਂਡ ਦੇ ਉੱਤੇ ਮਹਿਲਾ ਕਾਂਸਟੇਬਲ ਦਾ ਪਤੀ। ਚੰਡੀਗੜ੍ਹ ਪੰਚਕੂਲਾ ਬਾਰਡਰ ਦੇ ਉੱਤੇ ਕਾਰ ਦੇ ਵਿੱਚੋਂ ਮਿਲੀ ਸੀ ਮਹਿਲਾ ਦੀ ਲਾਸ਼। ਪੰਚਕੂਲਾ ਦੇ ਆਰਮੀ ਵੈਸਟਰਨ ਕਮਾਂਡ ਦੇ ਵਿੱਚ ਤੈਨਾਤ ਹੈ ਮੁਲਜ਼ਮ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਸੱਤ ਵਾਲੀਆਂ ਖਬਰਾਂ ਲੈ ਕੇ। ਸੱਤ ਵਾਲੀਆਂ ਖਬਰਾਂ ਦੇ ਵਿੱਚ ਅੱਜ ਅਸੀਂ ਜ਼ਿਕਰ ਕਰਾਂਗੇ amritpal singh ਦਾ, ਜ਼ਿਕਰ ਕਰਾਂਗੇ ਪੰਜਾਬ ਸਰਕਾਰ ਦੇ 3 ਸਾਲ ਦਾ ਤੇ ਜ਼ਿਕਰ ਕਰਾਂਗੇ ਬਜਟ ਸੈਸ਼ਨ ਦਾ, ਬਜਟ ਸੈਸ਼ਨ ਦੇ ਦੌਰਾਨ ਕਿਸਾਨਾਂ ਦੇ ਵੱਲੋਂ ਕੀਤੇ ਗਏ ਐਲਾਨ ਦਾ ਤੇ ਇਸ ਦੇ ਨਾਲ ਨਾਲ ਪੰਜਾਬ ਦੀ ਹਰ ਛੋਟੀ ਵੱਡੀ ਖਬਰ ਦੇ ਨਾਲ ਵੀ ਤੁਹਾਨੂੰ ਰੈਪਿਡ ਫਾਇਰ ਦੇ ਜ਼ਰੀਏ ਰੂਬਰੂ ਕਰਵਾਵਾਂਗੇ। ਪਰ ਸ਼ੁਰੂਆਤ ਕਰਨ ਜਾ ਰਹੇ ਹਾਂ, ਸ਼ੁਰੂਆਤ amritpal singh ਦੇ ਨਾਲ। ਜੀ ਹਾਂ, ਖਡੂਰ ਸਾਹਿਬ ਤੋਂ ਲੋਕ ਸਭਾ ਮੈਂਬਰ ਨੇ, ਸੰਸਦ ਨੇ amritpal singh, ਜੋ ਮੌਜੂਦਾ ਸਮੇਂ ਦੇ ਵਿੱਚ ਬੰਦ ਨੇ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ, NSA ਲੱਗਿਆ ਹੋਇਆ। ਤੇ ਹੁਣ ਜਾਣਕਾਰੀ ਇਹ ਆ ਰਹੀ ਹੈ ਕਿ amritpal singh NSA ਦੇ ਤਹਿਤ ਜੋ ਬੰਦ ਨੇ ਉਹ ਡਿਬਰੂਗੜ੍ਹ ਦੇ ਵਿੱਚ ਹੀ ਬੰਦ ਰਹਿਣਗੇ, ਪਰ ਹਾਂ ਅੰਮ੍ਰਿਤਪਾਲ ਦੇ ਸਾਥੀਆਂ ਨੂੰ ਜ਼ਰੂਰ ਵਾਪਸ ਲਿਆਂਦਾ ਜਾ ਰਿਹਾ ਪੰਜਾਬ। ਇਸ ਕਰਕੇ ਅਸੀਂ ਲਿਖ ਰਹੇ ਹਾਂ ਅੱਜ ਘਰ ਵਾਪਸੀ। ਕਰੀਬ ਕਰੀਬ 2 ਸਾਲ ਬਾਅਦ ਅੰਮ੍ਰਿਤਪਾਲ ਦੇ ਸਾਥੀਆਂ ਦੀ ਪੰਜਾਬ ਵਾਪਸੀ ਹੋਣ ਜਾ ਰਹੀ ਹੈ। ਇਸ ਖਬਰ ਤੋਂ ਹੀ ਮੈਂ ਸ਼ੁਰੂਆਤ ਕਰਨ ਜਾ ਰਿਹਾ। ਸਭ ਤੋਂ ਪਹਿਲਾਂ ਇਸ ਖਬਰ ਦੇ ਉੱਤੇ ਨਜ਼ਰ, ਅੰਮ੍ਰਿਤਪਾਲ ਦੇ ਚਾਚਾ ਹਰਜੀਤ ਸਿੰਘ ਤੋਂ NSA ਹਟੇਗਾ। ਅੰਮ੍ਰਿਤਪਾਲ ਦੇ ਚਾਚਾ ਹਰਜੀਤ ਸਿੰਘ ਦੇ ਉੱਤੇ ਵੀ NSA ਲੱਗਿਆ ਸੀ, ਜਿਹੜੇ ਬਾਕੀ ਸਾਥੀਆਂ ਦੇ ਨਾਲ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ NSA ਦੇ ਤਹਿਤ 2023 ਦੇ ਵਿੱਚ। ਤਾਂ ਹੁਣ ਜੋ ਜਾਣਕਾਰੀ ਆ ਰਹੀ ਹੈ, ਚਾਚੇ ਸਣੇ 6 ਸਾਥੀਆਂ ਤੋਂ NSA ਹਟਾਇਆ ਜਾਏਗਾ ਔਰ ਅੰਮ੍ਰਿਤਸਰ ਦੇ DIG Satinder Singh ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ। ਚਾਚੇ ਸਣੇ 6 ਸਾਥੀਆਂ ਤੋਂ NSA ਹਟਾਇਆ ਜਾਵੇਗਾ। ਇਹਨਾਂ ਦੇ ਵਿੱਚ ਨਾਮ ਨੇ ਹਰਜੀਤ ਸਿੰਘ, ਜ਼ਿਕਰ ਮੈਂ ਆਲਰੇਡੀ ਕਰ ਰਿਹਾ, ਜੋ ਅੰਮ੍ਰਿਤਪਾਲ ਦੇ ਚਾਚਾ ਨੇ। ਇਸ ਤੋਂ ਬਾਅਦ ਗੁਰਮੀਤ ਸਿੰਘ, ਦਲਜੀਤ ਕਲਸੀ, ਹਰਜੀਤ ਸਿੰਘ, pardhan mantri bajeke, ਕੁਲਵੰਤ ਸਿੰਘ, ਵਰਿੰਦਰ ਫੌਜੀ ਤੇ ਬਸੰਤ ਸਿੰਘ ਤੋਂ NSA ਹਟੇਗਾ। ਕੱਲ ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ ਸ਼ਿਫਟ ਕੀਤਾ ਜਾ ਸਕਦਾ ਉਹਨਾਂ ਨੂੰ, ਯਾਨੀ ਕਿ ਸੋਮਵਾਰ ਨੂੰ ਪੰਜਾਬ ਸ਼ਿਫਟ ਕੀਤਾ ਜਾ ਸਕਦਾ ਹੈ। ਕਾਬਲੇ ਗੌਰ ਹੈ ਕਿ ਜੋ ਇਲਜ਼ਾਮ ਨੇ ਇਹਨਾਂ ਦੇ ਉੱਤੇ ਕਿ 2023 ਦੇ ਵਿੱਚ 1 ਫਰਵਰੀ 'ਚ ਘਟਨਾ ਵਾਪਰਦੀ ਹੈ, ਜਦੋਂ ਅੰਮ੍ਰਿਤਪਾਲ ਦਾ ਇੱਕ ਸਾਥੀ ਗ੍ਰਿਫਤਾਰ ਕੀਤਾ ਜਾਂਦਾ ਹੈ ਤਾਂ ਉਸ ਦੀ ਰਿਹਾਈ ਦੇ ਲਈ ਅਜਨਾਲਾ ਥਾਣੇ ਦੇ ਉੱਤੇ ਪਹੁੰਚ ਜਾਂਦੇ ਨੇ। ਇਲਜ਼ਾਮ ਹੈ ਕਿ ਉੱਥੇ ਹਮਲਾ ਕਰ ਦਿੱਤਾ ਗਿਆ ਔਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚੋਂ ਪਾਲਕੀ ਲੈ ਕੇ ਪਹੁੰਚੇ ਸੀ। ਇਸ ਤਰੀਕੇ ਦੇ ਵੀ amritpal singh ਦੇ ਉੱਤੇ ਐਲੀਗੇਸ਼ਨਸ ਲੱਗਦੇ ਰਹੇ ਨੇ। ਖੈਰ, ਉਸ ਤੋਂ ਬਾਅਦ ਪੁਲਿਸ ਇਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰਦੀ ਹੈ ਤਾਂ ਫਿਰ ਇੱਕ ਦਿਨ ਜਦੋਂ ਪੂਰਾ ਪੁਲਿਸ ਪਹੁੰਚੀ ਹੁੰਦੀ ਹੈ ਤਾਂ ਅੰਮ੍ਰਿਤਪਾਲ ਫਰਾਰ ਹੋ ਜਾਂਦਾ ਹੈ ਔਰ ਅੰਮ੍ਰਿਤਪਾਲ ਫਿਰ ਉਸ ਤੋਂ ਬਾਅਦ ਲਗਾਤਾਰ ਭੱਜਦਾ ਰਹਿੰਦਾ। ਵੱਖ-ਵੱਖ ਥਾਵਾਂ ਤੋਂ ਤਸਵੀਰਾਂ ਆਉਂਦੀਆਂ ਰਹੀਆਂ। ਜਿਹੜੇ ਬਾਕੀ ਕਈ ਸਾਥੀ ਨੇ ਤਾਂ ਉਸੇ ਦਿਨ ਗ੍ਰਿਫਤਾਰ ਕਰ ਲਏ ਗਏ ਸੀ, ਫਿਰ ਅੰਮ੍ਰਿਤਪਾਲ ਵੀ ਕੁਝ ਦਿਨਾਂ ਬਾਅਦ ਗ੍ਰਿਫਤਾਰ ਕਰ ਲਿਆ ਜਾਂਦਾ। ਅੰਮ੍ਰਿਤਪਾਲ ਤੇ ਪਪਲਪ੍ਰੀਤ ਸਿੰਘ ਇਹ ਦੋਵੇਂ ਜਿਹੜੇ ਵੱਖ-ਵੱਖ ਥਾਵਾਂ ਦੇ ਉੱਤੇ ਸੀ ਔਰ ਇਸ ਤਰੀਕੇ ਦੀਆਂ ਖਬਰਾਂ ਆ ਰਹੀਆਂ ਸੀ ਕਿ ਅੰਮ੍ਰਿਤਪਾਲ ਨੇਪਾਲ ਭੱਜਣ ਦੀ ਫਿਰਾਕ ਦੇ ਵਿੱਚ ਹੈ, ਚਾਈਨਾ ਬਾਰਡਰ ਵਾਲੇ ਪਾਸੇ ਚਲਾ ਗਿਆ, ਚਾਈਨਾ ਜਾਏਗਾ। ਇਸ ਤਰੀਕੇ ਦੀਆਂ ਖਬਰਾਂ ਉਸ ਸਮੇਂ ਸਾਹਮਣੇ ਆ ਰਹੀਆਂ ਸੀ। ਖੈਰ, ਕੁੱਲ ਮਿਲਾ ਕੇ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਉਸ ਤੋਂ ਬਾਅਦ ਸਿੱਧਾ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ, NSA ਲਗਾ ਦਿੱਤਾ ਗਿਆ। NSA ਆਪਣੇ ਆਪ ਦੇ ਵਿੱਚ ਬਹੁਤ ਕਰੜਾ ਕਾਨੂੰਨ ਹੈ ਔਰ ਜਿਸ ਦਿਨ ਅੰਮ੍ਰਿਤਪਾਲ ਦੇ ਉੱਤੇ NSA ਲੱਗਿਆ ਸੀ, ਉਸ ਦਿਨ ਹੀ ਇਹ ਕਲੀਅਰ ਹੋ ਗਿਆ ਸੀ ਕਿ ਅੰਮ੍ਰਿਤਪਾਲ ਛੇਤੀ ਛੇਤੀ ਤਾਂ ਬਾਹਰ ਨਹੀਂ ਆਉਂਦਾ ਜੇਲ੍ਹ ਤੋਂ। ਖੈਰ, ਅੰਮ੍ਰਿਤਪਾਲ ਨੇ 2024 ਦੇ ਵਿੱਚ ਇਲੈਕਸ਼ਨ ਲੜੇ ਔਰ ਉਸ ਤੋਂ ਬਾਅਦ MP ਬਣ ਗਿਆ, ਪਰ ਦੂਜੇ ਪਾਸੇ ਉਸਦੇ ਜਿਹੜੇ ਸਾਥੀ ਨੇ ਉਹਨਾਂ ਦੇ ਉੱਤੇ ਵੀ NSA ਲੱਗਿਆ ਹੋਇਆ ਸੀ। ਤਾਂ ਉਹਨਾਂ ਦੇ ਵਿੱਚੋਂ 7 ਜਿਹੜੇ ਸਾਥੀ ਨੇ, ਟੋਟਲ 7 ਸਣੇ ਚਾਚਾ ਹਰਜੀਤ ਸਿੰਘ, ਉਹਨਾਂ ਦੀ ਵਾਪਸੀ ਹੋ ਰਹੀ ਹੈ, ਪੰਜਾਬ ਸ਼ਿਫਟ ਕੀਤਾ ਜਾਏਗਾ। ਵਾਪਸੀ ਤੋਂ ਭਾਵ ਇਹੀ ਹੈ ਕਿ ਪੰਜਾਬ ਦੀਆਂ ਜੇਲ੍ਹਾਂ 'ਚ ਸ਼ਿਫਟ ਕੀਤਾ ਜਾਏਗਾ ਔਰ ਇਹ ਵੀ ਇਸ ਸਮੇਂ ਜਾਣਕਾਰੀ ਹੈ ਕਿ NSA amritpal singh ਦੇ ਉੱਤੇ ਨਹੀਂ ਹਟੇਗਾ, ਲੱਗਿਆ ਰਹੇ।
10 ਬੰਦਿਆਂ ਦੇ ਖਿਲਾਫ NSA ਲੱਗੀ ਸੀ, ਹਾਲੇ ਤੱਕ ਇਹਨਾਂ ਦੀ ਉਸ 'ਚ ਅਰੈਸਟ ਨਹੀਂ ਸੀ ਪਈ ਔਰ ਅਸੀਂ ਉਸ ਨੂੰ ਇਨਵੈਸਟੀਗੇਸ਼ਨ ਅੱਗੇ ਵਧਾ ਰਹੇ ਹਾਂ। ਅੱਜ ਦੀ ਡੇਟ ਦੇ ਵਿੱਚ ਸਿਰਫ 7 ਜਣੇ ਆ ਜਿਨ੍ਹਾਂ ਨੂੰ ਅਸੀਂ ਉਸ 39 ਨੰਬਰ ਮੁਕੱਦਮੇ 'ਚ ਅਰੈਸਟ ਕਰ ਰਹੇ ਹਾਂ। ਉਹਨਾਂ ਨੂੰ ਅਸੀਂ ਪੰਜਾਬ ਲੈ ਕੇ ਆਵਾਂਗੇ ਔਰ ਅਸੀਂ ਤਫਤੀਸ਼ ਨੂੰ ਅੱਗੇ ਵਧਾਵਾਂਗੇ। ਸਿਰਫ 7 ਬੰਦੇ ਆ ਜੀ, ਉਹਨਾਂ ਦੇ ਨਾਂ ਹੈ ਜੀ ਬਸੰਤ ਸਿੰਘ, ਭਗਵੰਤ ਸਿੰਘ ਬਾਜੇਖਾਨਾ, ਗੁਰਮੀਤ ਸਿੰਘ ਬੁੱਕਨਵਾਲ, ਸਰਬਜੀਤ ਕਲਸੀ, ਦਲਜੀਤ ਕਲਸੀ, ਗੁਰਿੰਦਰਪਾਲ ਸਿੰਘ ਗੁਰੀ ਔਜਲਾ, ਹਰਜੀਤ ਸਿੰਘ ਏਲੀਅਸ ਚਾਚਾ ਤੇ ਕੁਲਵੰਤ ਰੌਕੇ। ਇਹੀ ਸਿਰਫ ਬੰਦੇ ਆ ਜਿਨ੍ਹਾਂ ਨੂੰ ਅਸੀਂ ਉਸ ਕੇਸ ਦੇ ਵਿੱਚ ਅਸੀਂ ਲੈ ਕੇ ਆ ਰਹੇ ਆ। NSA ਇਹਨਾਂ ਤੇ ਖਤਮ ਹੋ ਗਈ ਆ ਜੀ। ਕੁਛ ਤੇ ਕੱਲ ਖਤਮ ਹੋ ਰਹੀ ਆ, ਕੁਛ ਤੇ ਪਰਸੋਂ ਖਤਮ ਹੋ ਰਹੀ ਆ, ਕੁਛ ਤੇ ਅੱਗੇ ਖਤਮ ਹੋ ਰਹੀ ਆ ਜੀ। ਸੋ ਜਿਹੜਾ ਹੁਣ ਜਦੋਂ ਇਹ 1 ਸਾਲ ਦਾ NSA ਦਾ ਟਾਈਮ ਸੀ, ਜਦੋਂ ਇਹ ਖਤਮ ਹੋ ਗਿਆ, ਫਿਰ ਹੁਣ ਅਸੀਂ ਫਰਦਰ ਇਸ ਕੇਸ ਦੀ ਇਨਵੈਸਟੀਗੇਸ਼ਨ ਲਈ ਹਲੇ ਇਹਨਾਂ ਨੂੰ ਅਰੈਸਟ ਪਾ ਰਹੇ ਹਾਂ।
ਕਿਹੜੀ ਕਿਹੜੀ ਜੇਲ੍ਹ 'ਚ ਬੰਦ ਨੇ ਜੀ ਸਾਰੇ ਆ?
ਡਿਬਰੂਗੜ੍ਹ ਹੈ ਜੀ।
ਸਰ, ਕੱਲ ਕੋਰਟ 'ਚ ਪੇਸ਼ ਕੀਤਾ ਜਾਏਗਾ?
ਹਾਂਜੀ।
ਕੱਲ ਕੀਤਾ ਜਾਏਗਾ?
ਨਹੀਂ, ਕੱਲ ਨਹੀਂ ਪੇਸ਼ ਕੀਤਾ ਜਾਊਗਾ ਜੀ। ਅਸੀਂ ਤੁਹਾਨੂੰ ਪਹਿਲਾਂ ਦੱਸ ਦਾਂਗੇ, ਕਿਉਂਕਿ ਜੋ ਵੀ ਇਹਦਾ ਪ੍ਰੋਸੈਸ ਹੋਊਗਾ, ਟ੍ਰਾਂਜ਼ਿਟ ਰਿਮਾਂਡ ਆ, ਦੂਰੋਂ ਆਉਣਾ, ਤੇ ਉਹਦੇ 'ਚ ਕੀਤਾ ਜਾਊਗਾ।
ਤਾਂ ਅੰਮ੍ਰਿਤਪਾਲ ਦੇ 7 ਸਾਥੀ ਨੇ, ਟੋਟਲ 10 ਦੇ ਉੱਤੇ NSA ਲਗਾਇਆ ਗਿਆ ਸੀ। ਪਹਿਲਾਂ 9 ਸੀ, ਉਸ ਤੋਂ ਬਾਅਦ ਇੱਕ ਹੋਰ NSA ਲਗਾ ਕੇ ਅੰਮ੍ਰਿਤਪਾਲ ਦੇ ਨਾਲ ਉੱਥੇ ਸ਼ਿਫਟ ਕਰ ਦਿੱਤਾ ਗਿਆ। ਕਾਬਲੇ ਗੌਰ ਇਹ ਵੀ ਹੈ, ਜੋ ਬਹੁਤ ਇੰਪੋਰਟੈਂਟ DIG Satinder Singh ਵੱਲੋਂ ਦੱਸੀ ਗਈ ਜਾਣਕਾਰੀ, ਕਿ ਕਈਆਂ ਦਾ NSA ਖਤਮ ਹੋ ਰਿਹਾ ਸੀ। NSA ਜਦੋਂ ਖਤਮ ਹੁੰਦਾ ਤਾਂ ਉਸ ਤੋਂ ਬਾਅਦ ਉਸ ਨੂੰ 3 ਮਹੀਨੇ, 6 ਮਹੀਨੇ ਦੇ ਲਈ ਵਧਾਇਆ ਜਾਂਦਾ ਹੈ। ਤਾਂ ਉਹ NSA ਹੁਣ ਖਤਮ ਹੋ ਰਿਹਾ ਸੀ, ਉਸ ਤੋਂ ਬਾਅਦ ਇਹਨਾਂ ਨੂੰ FIR number 39 ਹੈ, ਜੋ ਕਿ ਅਜਨਾਲਾ ਥਾਣੇ ਦੇ ਉੱਤੇ ਹਮਲੇ ਦੇ ਮਾਮਲੇ ਦੇ ਵਿੱਚ ਦਰਜ ਹੋਈ ਸੀ, ਉਸ ਮਾਮਲੇ ਦੇ ਤਹਿਤ ਹੁਣ ਗ੍ਰਿਫਤਾਰ ਕੀਤਾ ਜਾਏਗਾ ਔਰ ਉਸ ਮਾਮਲੇ 'ਚ ਇਨਵੈਸਟੀਗੇਸ਼ਨ ਅੱਗੇ ਵਧੇਗੀ ਔਰ ਦੇਖਣਾ ਹੋਏਗਾ ਕਿ ਅਦਾਲਤ ਦੇ ਵਿੱਚ ਪੇਸ਼ੀ ਦੇ ਦੌਰਾਨ ਕੀ ਕੁਝ ਹੁੰਦਾ ਹੈ। ਪਰ ਮੈਂ ਤੁਹਾਨੂੰ ਦਿਖਾਣਾ ਕਿ ਕੌਣ-ਕੌਣ ਹੈ ਜਿਨ੍ਹਾਂ ਨੂੰ ਵਾਪਸ ਭੇਜਿਆ ਜਾ ਰਿਹਾ ਹੈ, ਯਾਨੀ ਜਿਨ੍ਹਾਂ ਨੂੰ ਵਾਪਸ ਪੰਜਾਬ ਲਿਆਂਦਾ ਜਾ ਰਿਹਾ। ਦਲਜੀਤ ਕਲਸੀ, ਦਲਜੀਤ ਕਲਸੀ ਦੀ ਬਹੁਤ ਇੰਪੋਰਟੈਂਟ ਹੈ। ਦਲਜੀਤ ਕਲਸੀ ਦੇ ਉੱਤੇ ਇਲਜ਼ਾਮ ਹੈ ਕਿ ਜਿਸ ਤਰੀਕੇ ਨਾਲ ਅੰਮ੍ਰਿਤਪਾਲ ਅੱਗੇ ਵਧ ਰਹੇ ਸੀ ਜਾਂ ਅੰਮ੍ਰਿਤਪਾਲ ਦੀ ਜਿਹੜੀ ਪੂਰੀ ਜਥੇਬੰਦੀ ਦੇ ਫੰਡਸ ਨੇ, ਸਭ ਕੁਝ ਦਲਜੀਤ ਕਲਸੀ ਦੀ ਨਜ਼ਰ ਦੇ ਵਿੱਚ ਰਹਿੰਦੇ ਸੀ, ਉਹਨਾਂ ਨੂੰ ਧਿਆਨ ਰੱਖਦੇ ਸੀ। ਹਰਜੀਤ ਸਿੰਘ ਅੰਮ੍ਰਿਤਪਾਲ ਦੇ ਚਾਚਾ ਨੇ। ਤੁਹਾਨੂੰ ਯਾਦ ਹੋਏਗਾ ਕਿ ਅੰਮ੍ਰਿਤਪਾਲ ਨੂੰ ਜਿਸ ਦਿਨ ਗ੍ਰਿਫਤਾਰ ਕਰਨ ਦੇ ਲਈ ਪੁਲਿਸ ਛਾਪੇਮਾਰੀ ਕਰ ਰਹੀ ਸੀ ਤਾਂ ਹਰਜੀਤ ਸਿੰਘ ਗੱਡੀ ਖੁਦ ਚਲਾ ਰਹੇ ਸੀ, ਉਹਨਾਂ ਦੇ ਚਾਚਾ ਗੱਡੀ ਚਲਾ ਰਹੇ ਸੀ। ਉਸ ਤੋਂ ਬਾਅਦ ਭਗਵਾਨ ਸਿੰਘ, pardhan mantri bajeke ਦੇ ਨਾਮ ਤੋਂ ਜਾਣਿਆ ਜਾਂਦਾ ਹੈ, pardhan mantri bajeke ਭਗਵਾਨ ਸਿੰਘ ਇਹਨਾਂ ਦਾ ਨਾਮ ਹੈ। ਇਹ ਵੀ ਉਹਨਾਂ 7 ਦੇ ਵਿੱਚ ਸ਼ਾਮਲ ਹੈ ਜਿਨ੍ਹਾਂ ਨੂੰ ਪੰਜਾਬ ਲਿਆਂਦਾ ਜਾ ਰਿਹਾ। ਉਸ ਤੋਂ ਬਾਅਦ ਅਗਲਾ ਚਿਹਰਾ ਮੈਂ ਤੁਹਾਨੂੰ ਦਿਖਾਵਾਂਗਾ। ਅੰਮ੍ਰਿਤਪਾਲ ਦੇ 7 ਸਾਥੀਆਂ ਤੋਂ NSA ਹਟਾਇਆ ਗਿਆ ਹੈ ਜਾਂ ਹਟ ਰਿਹਾ ਹੈ। ਦਰਅਸਲ ਇਸ ਨੂੰ ਟੈਕਨੀਕਲ ਤੌਰ ਦੇ ਉੱਤੇ ਸਮਝਿਆ ਜਾਵੇ ਤਾਂ NSA ਦੀ ਮਿਆਦ ਹੁੰਦੀ ਹੈ, ਉਹ ਪੂਰੀ ਹੋਣ ਤੋਂ ਬਾਅਦ ਅੱਗੇ ਰਿਪੋਰਟ ਦੇਣੀ ਹੁੰਦੀ ਹੈ। ਜੇ NSA ਵਧਾਇਆ ਜਾਂਦਾ ਹੈ ਤਾਂ ਫਿਰ ਉੱਥੇ ਰਹਿਣਗੇ ਜਾਂ NSA ਲੱਗਿਆ ਰਹਿੰਦਾ, ਨਹੀਂ ਤਾਂ ਉਸ ਨੂੰ ਹਟਾਇਆ ਜਾਂਦਾ ਹੈ। ਵਰਿੰਦਰ ਫੌਜੀ NSA ਹਟੇਗਾ, ਬਸੰਤ ਸਿੰਘ NSA ਹਟੇਗਾ। ਇਹ 7 ਸਾਥੀਆਂ ਦੀਆਂ ਤਸਵੀਰਾਂ ਤੇ ਨਾਮ ਮੈਂ ਤੁਹਾਨੂੰ ਦੱਸ ਰਿਹਾ ਜਿਹੜੇ amritpal singh ਦੇ ਨਾਲ ਸਿੱਧੇ ਤੌਰ ਦੇ ਉੱਤੇ ਜੁੜੇ ਹੋਏ ਨੇ, ਜਿਨ੍ਹਾਂ ਦੇ ਉੱਤੋਂ NSA ਹੁਣ ਹਟਾਉਣ ਦੀ ਗੱਲ ਹੋ ਰਹੀ ਹੈ। ਉਸ ਤੋਂ ਬਾਅਦ ਕੁਲਵੰਤ ਸਿੰਘ, ਇਹਨਾਂ ਦੇ ਉੱਤੋਂ ਵੀ NSA ਹਟਾਇਆ ਜਾਏਗਾ। ਮੈਂ ਜਿਹੜੇ 7 ਨਾਮ ਲੈ ਲਏ ਉਹਨਾਂ ਦੇ ਵਿੱਚੋਂ ਮੈਂ ਗਿਣਾ ਕੁਲਵੰਤ ਸਿੰਘ, ਦਲਜੀਤ ਕਲਸੀ, ਹਰਜੀਤ ਸਿੰਘ, pardhan mantri bajeke, Gurmeet Singh, Varinder ਫੌਜੀ ਦਾ ਨਾਮ ਹੈ, ਬਸੰਤ ਸਿੰਘ ਦਾ ਨਾਮ ਹੈ। 7 ਜਿਹੜੇ ਹੈਗੇ ਨੇ ਜਿਨ੍ਹਾਂ ਦੇ ਉੱਪਰੋਂ NSA ਹਟਾਇਆ ਜਾ ਰਿਹਾ ਹੈ। ਦਲਜੀਤ ਕਲਸੀ ਦੁਬਾਰਾ ਆ ਗਿਆ ਔਰ ਸਾਰੇ ਇੱਕ ਇੱਕ ਕਰਕੇ ਤੁਹਾਨੂੰ ਦਿਖਾ ਰਹੇ ਹਾਂ ਜਿਨ੍ਹਾਂ ਦੇ ਉੱਤੇ NSA ਲੱਗਿਆ ਰਹੇਗਾ। ਉਹਨਾਂ ਦੇ ਵਿੱਚ ਹੈ amritpal singh, ਉਹਨਾਂ ਦੇ ਵਿੱਚ ਹੈ ਇੱਕ ਪਪਲਪ੍ਰੀਤ ਸਿੰਘ, ਉਹਨਾਂ ਦੇ ਉੱਤੇ ਵੀ NSA ਲੱਗਿਆ ਰਹੇਗਾ। ਮੈਂ ਦੋ ਇਸ ਕਰਕੇ ਵੀ ਲਿਖਿਆ ਕਿਉਂਕਿ ਜਿਹੜੇ ਟੋਟਲ 9 ਸੀ ਜਦੋਂ ਭੇਜੇ ਗਏ ਸੀ, ਜਦੋਂ ਗ੍ਰਿਫਤਾਰੀਆਂ ਹੋਈਆਂ ਨੇ, ਉਸ ਤੋਂ ਬਾਅਦ ਤੂਫਾਨ ਸਿੰਘ 10ਵੇਂ ਜਿਹੜੇ ਸਾਥੀ ਸੀ ਜਿਨ੍ਹਾਂ ਨੂੰ ਭੇਜਿਆ ਗਿਆ, ਤੂਫਾਨ ਸਿੰਘ ਦੇ ਉੱਤੇ ਵੀ NSA ਬਰਕਰਾਰ ਰਹੇਗਾ, ਲੱਗਿਆ ਰਹੇਗਾ। ਤਾਂ ਤਿੰਨ ਨਾਮ ਹੋ ਗਏ ਇਨਫੈਕਟ, ਤੂਫਾਨ ਸਿੰਘ, ਉਸ ਤੋਂ ਬਾਅਦ ਪਪਲਪ੍ਰੀਤ ਤੇ ਇੱਕ amritpal singh. ਔਰ ਇਨਫੈਕਟ ਇੱਕ ਇਹ ਵੀ ਅਹਿਮ ਜਾਣਕਾਰੀ ਹੈ ਕਿ amritpal singh ਦੇ ਉੱਤੇ UAPA ਵੀ ਲੱਗਿਆ ਹੋਇਆ ਹੈ। ਹਰੀਨੌ ਕਤਲ ਮਾਮਲੇ ਦੇ ਵਿੱਚ UAPA ਲੱਗ ਗਿਆ ਸੀ, ਤਾਂ ਉਹ ਵੀ ਸਟੈਂਡ ਕਰਦਾ ਹੈ ਫਿਲਹਾਲ।
Amritpal Singh ਤੇ ਉਸਦੇ ਸਾਥੀ ਜੋ NSA ਦੇ ਤਹਿਤ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਪਰ ਹੁਣ ਅੰਮ੍ਰਿਤਪਾਲ ਦੇ ਸਾਥੀਆਂ ਦੀ ਪੰਜਾਬ ਦੇ ਵਿੱਚ ਵਾਪਸੀ ਹੋਣ ਜਾ ਰਹੀ ਹੈ, ਯਾਨੀ ਕਿ ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ ਲਿਆਂਦਾ ਜਾਵੇਗਾ। ਜਾਣਕਾਰੀ ਸਾਹਮਣੇ ਆਈ ਹੈ ਕਿ amritpal singh ਦੇ 7 ਸਾਥੀਆਂ ਤੋਂ NSA ਹਟੇਗਾ ਤੇ ਪੁਲਿਸ ਵੱਲੋਂ ਪੰਜਾਬ ਦੇ ਵਿੱਚ ਸ਼ਿਫਟ ਕੀਤਾ ਜਾਵੇਗਾ। ਆਖਿਰ ਅੰਮ੍ਰਿਤਪਾਲ ਦੇ 7 ਸਾਥੀ ਕਿਹੜੇ-ਕਿਹੜੇ ਨੇ, ਤੁਹਾਨੂੰ ਇਸ ਤੋਂ ਵੀ ਵਾਕਿਫ ਕਰਵਾਉਂਦੇ ਹਾਂ। ਇਸ ਲਿਸਟ ਵਿੱਚ ਅੰਮ੍ਰਿਤਪਾਲ ਦੇ ਸਾਥੀ ਗੁਰਮੀਤ ਸਿੰਘ, ਦਲਜੀਤ ਕਲਸੀ, ਤੂਫਾਨ ਸਿੰਘ ਤੇ ਭਗਵੰਤ ਸਿੰਘ ਦਾ ਨਾਮ ਸ਼ਾਮਲ ਹੈ। ਉੱਥੇ ਕੁਲਵੰਤ ਸਿੰਘ, ਵਰਿੰਦਰ ਫੌਜੀ ਤੇ ਬਸੰਤ ਸਿੰਘ ਤੋਂ ਵੀ NSA ਹਟੇਗਾ ਤੇ ਪੰਜਾਬ ਲਿਆਂਦਾ ਜਾਵੇਗਾ।
और अगले 5 साल भी पूरे।
ये लॉ एंड ऑर्डर की स्थिति है, कानूनी कार्रवाई, कानून अपने मुताबिक काम करे।
10 ਬੰਦਿਆਂ ਦੇ ਖਿਲਾਫ NSA ਲੱਗੀ ਸੀ, ਹਾਲੇ ਤੱਕ ਇਹਨਾਂ ਦੀ ਉਸ 'ਚ ਅਰੈਸਟ ਨਹੀਂ ਸੀ ਪਈ ਔਰ ਅਸੀਂ ਉਸ ਨੂੰ ਇਨਵੈਸਟੀਗੇਸ਼ਨ ਨੂੰ ਅੱਗੇ ਵਧਾ ਰਹੇ ਹਾਂ। ਸਿਰਫ 7 ਬੰਦੇ ਆ ਜੀ, ਉਹਨਾਂ ਦੇ ਨਾਂ ਹੈ ਜੀ ਬਸੰਤ ਸਿੰਘ, ਭਗਵੰਤ ਸਿੰਘ ਬਾਜੇਖਾਨਾ, ਗੁਰਮੀਤ ਸਿੰਘ ਬੁੱਕਨਵਾਲ, ਸਰਬਜੀਤ ਕਲਸੀ, ਦਲਜੀਤ ਕਲਸੀ, ਗੁਰਿੰਦਰਪਾਲ ਸਿੰਘ ਗੁਰੀ ਔਜਲਾ, ਹਰਜੀਤ ਸਿੰਘ ਏਲੀਅਸ ਚਾਚਾ ਤੇ ਕੁਲਵੰਤ ਰੌਕੇ। ਸੋ ਇਹੀ ਸਿਰਫ ਬੰਦੇ ਆ ਜਿਨ੍ਹਾਂ ਨੂੰ ਅਸੀਂ ਉਸ ਕੇਸ ਦੇ ਵਿੱਚ ਅਸੀਂ ਲੈ ਕੇ ਆ ਰਹੇ ਹਾਂ।
ਹਾਲਾਂਕਿ amritpal singh ਨੂੰ ਫਿਲਹਾਲ ਕੋਈ ਵੀ ਰਾਹਤ ਨਹੀਂ ਮਿਲੀ, ਜਿਸ ਤੋਂ NSA ਨਹੀਂ ਹਟੇਗਾ ਤੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੀ ਬੰਦ ਰਹਿਣਾ ਪਵੇਗਾ। ਇਸ ਤੋਂ ਇਲਾਵਾ ਅੰਮ੍ਰਿਤਪਾਲ ਦੇ ਚਾਚਾ ਹਰਜੀਤ ਸਿੰਘ ਤੇ ਉਸਦੇ ਸਾਥੀ ਪਪਲਪ੍ਰੀਤ ਸਿੰਘ ਤੋਂ ਵੀ ਫਿਲਹਾਲ NSA ਨਹੀਂ ਹਟੇਗਾ।
ਰਾਜਨੀਤਿਕ ਤੌਰ ਤੇ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਜਿੱਤਣ ਲਈ ਤੇ ਇਹਨਾਂ ਨੇ ਇਹ ਸਾਰਾ ਆਪਦੀ ਸਰਕਾਰ ਬਚਾਉਣ ਦੇ ਲਈ ਉਹਨਾਂ ਨੇ ਇਹ NSA ਲਾਈ ਸੀ। ਇਹਦੇ ਵਿੱਚ ਝੂਠ ਤੂਫਾਨ ਜਿਹੜਾ ਸੀ ਉਹ ਵਰਤ ਕੇ ਦੋਸ਼ ਲਾਏ ਸੀ, ਉਹ ਸਾਰੇ ਦੋਸ਼ ਝੂਠੇ ਸੀ, ਕਿਉਂਕਿ bhai amritpal singh ਕਹਿ ਚੁੱਕੇ ਸੀ ਕਿ ਸਾਡਾ ਹਿੰਸਾ ਦੇ ਵਿੱਚ ਕੋਈ ਵਿਸ਼ਵਾਸ ਨਹੀਂ। ਉਹਨਾਂ ਦੇ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਨੂੰ ਰੋਕਣ ਲਈ ਇਹਨਾਂ ਨੇ NSA ਲਾਤੀ ਸੀ ਤੇ ਹੁਣ ਇਹਨਾਂ ਕੋਲੇ ਹੋਰ ਕੋਈ ਚਾਰਾ ਨਹੀਂ ਸੀ।
ਜ਼ਿਕਰਯੋਗ ਹੈ ਕਿ ਫਰਵਰੀ 2023 ਦੇ ਵਿੱਚ ਅੰਮ੍ਰਿਤਪਾਲ ਤੇ ਉਸਦੇ ਸਾਥੀਆਂ ਨੇ ਆਪਣੇ ਸਾਥੀ ਲਵਪ੍ਰੀਤ ਤੂਫਾਨ ਨੂੰ ਛਡਾਉਣ ਦੇ ਲਈ ਅਜਨਾਲਾ ਥਾਣੇ ਤੇ ਹਮਲਾ ਕਰ ਦਿੱਤਾ ਸੀ ਤੇ ਇਸ ਦੇ ਬਾਅਦ 18 ਮਾਰਚ 2023 ਨੂੰ ਅੰਮ੍ਰਿਤਪਾਲ ਦੇ ਕਈ ਸਾਥੀਆਂ ਨੂੰ ਕਾਬੂ ਕੀਤਾ ਗਿਆ ਤੇ 23 ਅਪ੍ਰੈਲ 2023 ਨੂੰ ਅੰਮ੍ਰਿਤਪਾਲ ਨੂੰ ਮੋਗਾ ਦੇ ਪਿੰਡ ਰੋਡੇ ਤੋਂ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਅੰਮ੍ਰਿਤਪਾਲ ਤੇ ਉਸਦੇ ਸਾਥੀ 2 ਸਾਲਾਂ ਤੋਂ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। Bureau report, news18 Punjab.
ਤਾਂ ਅੰਮ੍ਰਿਤਪਾਲ ਦੇ ਸਾਥੀਆਂ ਦੀ ਪੰਜਾਬ ਵਾਪਸੀ ਤਾਂ ਹੁੰਦੀ ਹੋਈ ਨਜ਼ਰ ਆ ਰਹੀ ਹੈ, ਪਰ ਇਸ ਵਿਚਾਲੇ ਸਵਾਲ ਇਹੀ ਹੈ ਕਿ ਅੰਮ੍ਰਿਤਪਾਲ ਵੀ ਕੀ ਉਸ ਨੂੰ ਵੀ ਵਾਪਸ ਪੰਜਾਬ ਸ਼ਿਫਟ ਕੀਤਾ ਜਾਏਗਾ? ਖੈਰ, ਹੋਰ ਜਾਣਕਾਰੀ ਦੇ ਲਈ ਸਿੱਧਾ ਰੁਖ ਕਰਦੇ ਹਾਂ ਸਾਡੇ ਸਹਿਯੋਗੀ ਇਸ ਸਮੇਂ ਫੋਨ ਲਾਈਨ ਤੇ ਸਾਡੇ ਨਾਲ ਅੰਮ੍ਰਿਤਸਰ ਤੋਂ ਹੈਗੇ ਨੇ ਅਮਿਤ ਸ਼ਰਮਾ। ਅਮਿਤ, ਕੀ ਕੁਝ ਤੁਹਾਡੇ ਕੋਲ ਜਾਣਕਾਰੀ ਹੈ, ਕਦੋਂ ਲਿਆਂਦਾ ਜਾਵੇਗਾ? ਸਾਰੇ ਇਕੱਠੇ ਲਿਆਂਦੇ ਜਾ ਰਹੇ ਨੇ 7 ਦੇ 7 ਅੰਮ੍ਰਿਤਪਾਲ ਦੇ ਸਾਥੀ, ਕੀ ਕੁਝ ਇਨਫੋਰਮੇਸ਼ਨ?
ਜੀ ਗੌਰਵ, ਬਿਲਕੁਲ। ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ ਕਿ 39 ਨੰਬਰ ਜਿਹੜੀ FIR ਅਜਨਾਲੇ ਥਾਣੇ ਦੇ ਵਿੱਚ ਦਰਜ ਕੀਤੀ ਗਈ ਸੀ, ਉਸ ਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਪਾਣਾ ਬਾਕੀ ਹੈ, ਕਿਉਂਕਿ ਇਹਨਾਂ ਨੂੰ ਗ੍ਰਿਫਤਾਰੀ ਉਸ ਮਾਮਲੇ ਦੇ ਵਿੱਚ ਨਹੀਂ ਪਾਈ ਹੈ, ਜਿਸ ਤੋਂ ਬਾਅਦ ਇਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜ਼ਰੂਰ ਭੇਜ ਦਿੱਤਾ ਗਿਆ ਸੀ। ਲੇਕਿਨ ਹੁਣ ਜਿਹੜੀ ਅੰਮ੍ਰਿਤਸਰ ਰੂਰਲ ਪੁਲਿਸ ਦੀ ਇੱਕ ਟੀਮ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਗਈ ਹੈ, ਇਹਨਾਂ ਨੂੰ ਕੱਲ ਲਿਆ ਕੇ ਅੰਮ੍ਰਿਤਸਰ ਦੇ ਵਿੱਚ ਅਜਨਾਲਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ। ਸੋ ਪ੍ਰੋਸੈਸ ਸਾਰਾ ਉਹੀ ਹੈ, ਕਰੀਬ 7 ਅੰਮ੍ਰਿਤਪਾਲ ਦੇ ਸਾਥੀ ਹੈ ਜਿਨ੍ਹਾਂ ਦੇ ਮਾਮਲਾ ਜ਼ਰੂਰ ਦਰਜ ਕੀਤਾ ਗਿਆ ਸੀ, ਸੋ ਉਹਨਾਂ ਦੀ ਗ੍ਰਿਫਤਾਰੀ ਪਾਣੀ ਬਾਕੀ ਹੈ। ਸਭ ਤੋਂ ਪਹਿਲਾਂ ਇਹਨਾਂ ਨੂੰ ਲਿਆ ਕੇ ਜਿਹੜੀ ਅੰਮ੍ਰਿਤਸਰ ਦੀ ਤਹਿਸੀਲ ਅਜਨਾਲਾ ਦੇ ਸਿਵਲ ਹਸਪੀਟਲ ਦੇ ਵਿੱਚ ਮੈਡੀਕਲ ਕਰਵਾਇਆ ਜਾਏਗਾ, ਫਿਰ ਇਹਨਾਂ ਨੂੰ ਪੇਸ਼ ਕੀਤਾ ਜਾਏਗਾ ਤੇ ਉਸੇ ਮਾਮਲੇ ਦੇ ਵਿੱਚ 39 ਨੰਬਰ FIR ਦੇ ਮਾਮਲੇ ਦੇ ਵਿੱਚ ਹੀ ਜਾਂਚ ਨੂੰ ਅੱਗੇ ਵਧਾਉਣ ਲਈ ਇਹਨਾਂ ਨੂੰ ਲਿਆਂਦਾ ਜਾ ਰਿਹਾ ਹੈ। ਸੋ ਇਹਨਾਂ ਦੀ ਇੱਥੇ ਗ੍ਰਿਫਤਾਰੀ ਪਾ ਕੇ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਗੌਰਵ।
ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਇਸ ਪੂਰੀ ਗੱਲਬਾਤ ਦੇ ਲਈ। ਤਾਂ FIR number 39 Ajnala ਥਾਣੇ ਦੇ ਵਿੱਚ ਜਿਹੜੀ ਦਰਜ ਕੀਤੀ ਗਈ ਸੀ, ਜੋ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਅਜਨਾਲਾ ਥਾਣੇ ਦੇ ਵਿੱਚ ਹਮਲਾ ਕਰਨ ਦਾ ਇਲਜ਼ਾਮ ਹੈ ਅੰਮ੍ਰਿਤਪਾਲ ਤੇ ਉਸਦੇ ਸਾਥੀਆਂ ਦੇ ਉੱਤੇ, ਤਾਂ ਉਸ ਕੇਸ ਦੇ ਵਿੱਚ ਅੱਗੇ ਸੁਣਵਾਈ ਜਾਂ ਫਿਰ ਕਾਰਵਾਈ ਹੋਏਗੀ। ਤਾਂ ਜਿਹੜੇ ਜਿਹੜੇ 7 ਦੇ 7 ਆ ਰਹੇ ਨੇ, ਜਿਹੜੇ ਜਿਹੜੇ ਉਸਦੇ ਸਾਥੀ ਆ ਰਹੇ ਨੇ amritpal singh ਦੇ, ਉਹਨਾਂ ਦੀ ਗ੍ਰਿਫਤਾਰੀ ਹੁਣ FIR number 39 ਦੇ ਵਿੱਚ ਹੋਏਗੀ ਤੇ ਅੱਗੇ ਜੋ ਵੀ ਕਾਨੂੰਨੀ ਪ੍ਰਕਿਰਿਆ ਹੈ। ਹੁਣ ਅੱਗੇ ਵਧਦੇ ਹਾਂ ਤੇ ਗੱਲ ਹੋਵੇਗੀ ਮੁੱਖ ਮੰਤਰੀ ਦੇ ਅਹੁਦੇ ਦੀ। ਪੰਜਾਬ ਦੇ ਵਿੱਚ 3 ਸਾਲ ਭਗਵੰਤ ਮਾਨ ਸਰਕਾਰ ਨੇ ਪੂਰੇ ਕੀਤੇ ਨੇ। 16 ਮਾਰਚ ਤੋਂ 16 ਮਾਰਚ ਦਾ ਅੱਜ ਦਿਨ ਹੈ ਔਰ ਇਹ 3 ਸਾਲ ਦੇ ਵਿੱਚ ਵਾਅਦੇ, ਦਾਅਵੇ, ਸਿਆਸਤ, ਇਲਜ਼ਾਮ ਤਰਾਸ਼ੀ ਖੂਬ ਚੱਲਦਾ ਰਿਹਾ। ਪਰ ਇਸ ਸਭ ਦੇ ਵਿਚਾਲੇ ਚਰਚਾਵਾਂ ਪਿਛਲੇ ਕੁਝ ਸਮੇਂ ਤੋਂ ਛਿੜੀਆਂ, ਖਾਸ ਤੌਰ ਤੇ ਸੋਸ਼ਲ ਮੀਡੀਆ ਦੇ ਉੱਤੇ, ਕਿ ਪੰਜਾਬ 'ਚ ਮੁੱਖ ਮੰਤਰੀ ਦਾ ਕੋਈ ਚਿਹਰਾ ਹੋ ਸਕਦਾ ਹੈ ਜਾਂ ਨਵਾਂ ਚਿਹਰਾ ਹੋ ਸਕਦਾ, ਇਸ ਤਰੀਕੇ ਦੇ ਕਿਆਸ ਲਾਏ। ਹਾਲਾਂਕਿ ਪਹਿਲਾਂ ਵੀ ਇਸ ਦੇ ਉੱਤੇ ਬਿਆਨ ਆਇਆ, ਪਰ ਪੰਜਾਬ ਪਹੁੰਚੇ ਅਰਵਿੰਦ ਕੇਜਰੀਵਾਲ ਨੇ ਇਹਨਾਂ ਸਾਰੀਆਂ ਅਫਵਾਹਾਂ ਦੇ ਉੱਤੇ ਫੁੱਲ ਸਟਾਪ ਲਗਾ ਦਿੱਤਾ ਤੇ ਨਾਲ ਇਹ ਵੀ ਕਿਹਾ ਕਿ ਅਗਲੇ 5 ਸਾਲ ਵੀ, ਯਾਨੀ ਕਿ 2027 ਤੋਂ ਬਾਅਦ ਵੀ ਭਗਵੰਤ ਮਾਨ ਹੀ ਮੁੱਖ ਮੰਤਰੀ ਪੰਜਾਬ ਦੇ ਰਹਿਣਗੇ, ਯਾਨੀ ਕਿ ਜਿੱਤ ਦਾ ਦਾਅਵਾ ਵੀ 2027 ਦੇ ਵਿੱਚ ਠੋਕ ਦਿੱਤਾ। ਦੂਜੇ ਪਾਸੇ 3 ਸਾਲ ਪੂਰੇ ਹੋਣ ਦੇ ਉੱਤੇ ਵਿਰੋਧੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰ ਰਹੇ।
मान साहब 5 साल पूरे करेंगे, आप चिंता मत कीजिए, और अगले 5 साल भी पूरे करेंगे।
ਤਾਂ ਇਹ ਗੱਲ ਕਹਿ ਕੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਉਹਨਾਂ ਸਾਰੀਆਂ ਅਫਵਾਹਾਂ ਦੇ ਉੱਤੇ ਬ੍ਰੇਕ ਲਗਾ ਦਿੱਤੀ, ਜਿਸ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਸੀਐਮ ਬਦਲੇ ਜਾ ਸਕਦੇ ਨੇ। 16 ਮਾਰਚ 2022 ਨੂੰ ਆਮ ਆਦਮੀ ਪਾਰਟੀ ਨੇ ਸਰਕਾਰ ਬਣਾਈ, ਜਿਸ ਦੇ 3 ਸਾਲ ਪੂਰੇ ਹੋਣ ਤੋਂ ਬਾਅਦ ਅਰਵਿੰਦ ਕੇਜਰੀਵਾਲ ਅਤੇ ਸੀਐਮ ਭਗਵੰਤ ਮਾਨ ਪਰਮਾਤਮਾ ਦਾ ਸ਼ੁਕਰਾਨਾ ਕਰਨ ਦੇ ਲਈ ਦਰਬਾਰ ਸਾਹਿਬ ਨਤਮਸਤਕ ਹੋਏ।
ਤੇ ਜਦੋਂ ਅਰਵਿੰਦ ਕੇਜਰੀਵਾਲ ਨੂੰ ਮੁੱਖ ਮੰਤਰੀ ਬਦਲਣ ਵਾਲਾ ਸਵਾਲ ਹੋਇਆ ਤਾਂ ਉਹਨਾਂ ਨੇ ਅਫਵਾਹਾਂ ਨੂੰ ਨਕਾਰ ਦਿੱਤਾ। ਤਾਂ ਉਧਰ ਸੀਐਮ ਭਗਵੰਤ ਮਾਨ ਨੇ ਸੂਬੇ 'ਚ ਨਸ਼ੇ ਅਤੇ ਰਿਸ਼ਵਤਖੋਰੀ ਦੇ ਖਿਲਾਫ ਵੱਡਾ ਐਕਸ਼ਨ ਲੈਣ ਦੇ ਨਾਲ ਨੌਜਵਾਨਾਂ ਨੂੰ ਨੌਕਰੀਆਂ ਦੇਣ ਦੀ ਗੱਲ ਵੀ ਕਹੀ।
ਤੇ ਅੱਜ 3 ਸਾਲਾਂ ਬਾਅਦ ਗੁਰੂ ਸਾਹਿਬ ਦਾ ਧੰਨਵਾਦ ਕਰਨ ਆਇਆ, ਸਮੱਤ ਬਖਸ਼ੀ ਕਿ ਅੱਜ ਅਸੀਂ ਆਪਣੀਆਂ ਜਿਹੜੀਆਂ ਅਰਵਿੰਦ ਜੀ ਨਾਲ ਘਰ ਘਰ ਜਾ ਕੇ ਅਸੀਂ ਗਰੰਟੀਆਂ ਦਿੰਦੇ ਸੀ ਜਾਂ ਜਦੋਂ ਉਹਨਾਂ ਨੇ ਪਾਰਟੀ ਬਣਾਈ ਸੀ, ਉਹ ਜਿਹੜੀ ਸੋਚ ਸੀਗੀ, ਉਹ ਸੋਚ ਨੂੰ ਕਾਇਮ ਰੱਖਦੇ ਹੋਏ ਅਸੀਂ ਪੰਜਾਬ ਦੇ ਵਿੱਚ ਕੰਮ ਕਰ ਰਹੇ ਹਾਂ ਔਰ ਸਾਰੇ ਪਾਸੇ ਪੂਰਾ ਪਲੈਨਿੰਗ ਦੇ ਨਾਲ ਨਸ਼ਿਆਂ ਦੇ ਵਿਰੁੱਧ ਵੀ ਯੁੱਧ ਚੱਲ ਰਿਹਾ ਔਰ ਜੋ ਵੀ ਭ੍ਰਿਸ਼ਟਾਚਾਰ ਹੋ ਰਿਹਾ ਕਿਤੇ ਵੀ, ਚਾਹੇ ਤਹਿਸੀਲਾਂ 'ਚ ਚਾਹੇ ਕਿਸੇ ਹੋਰ ਆਫਿਸ 'ਚ, ਉਹਦੇ ਵਿਰੁੱਧ ਵੀ ਯੁੱਧ ਚੱਲ ਰਿਹਾ ਔਰ ਨੌਕਰੀਆਂ ਮਿਲ ਰਹੀਆਂ, 52,000 ਦੇ ਨੇੜੇ ਤੇ ਨੌਕਰੀਆਂ ਵੀ ਮਿਲ ਗਈਆਂ।
ਤਾਂ ਉਧਰ ਪੰਜਾਬ ਸਰਕਾਰ ਦੇ 3 ਸਾਲ ਪੂਰੇ ਹੋਣ ਤੇ ਬੀਜੇਪੀ ਸੜਕਾਂ ਤੇ ਨਜ਼ਰ ਆਈ। ਵੱਖ-ਵੱਖ ਥਾਵਾਂ ਦੇ ਉੱਤੇ ਰੋਸ ਪ੍ਰਦਰਸ਼ਨ ਹੋਏ, ਨਾ ਵਿਕਾਸ ਤੇ ਨਾ ਇਨਸਾਫ ਦੇ ਨਾਅਰੇ ਲਗਾਏ ਗਏ ਤੇ ਮਹਿਲਾਵਾਂ ਨੂੰ 1000 ਰੁਪਏ ਵਾਲੇ ਵਾਅਦੇ ਤੋਂ ਲੈ ਕੇ ਕਾਨੂੰਨ ਵਿਵਸਥਾ ਦੇ ਮੁੱਦੇ ਉੱਤੇ ਆਮ ਆਦਮੀ ਪਾਰਟੀ ਨੂੰ ਘੇਰਿਆ ਗਿਆ।
ਤਾਂ ਉਹ ਪੰਜਾਬ 'ਚ ਆ। ਜੇ ਸਭ ਤੋਂ ਵੱਧ ਨਸ਼ਾ ਹੈ ਤਾਂ ਉਹ ਪੰਜਾਬ 'ਚ ਆ। ਦੋਨੋਂ ਚੀਜ਼ਾਂ ਉਹ ਸਾਰੀ ਕੈਬਨਿਟ ਤੇ ਮੁੱਖ ਮੰਤਰੀ ਦੇ ਮੂਹਰੇ ਕਹਿ ਕੇ ਆ ਗੱਲ ਤੁਹਾਨੂੰ ਦੱਸ ਗਏ ਆ। ਹੁਣ ਅੱਗੇ ਆਪਾਂ ਆਪ ਸਮਝਦਾਰ ਆ, ਇਸ਼ਾਰਾ ਹੀ ਬਹੁਤ, ਸਮਝਦਾਰ ਨੂੰ ਤਾਂ ਇਸ਼ਾਰਾ ਬਹੁਤ ਹੁੰਦਾ, ਪਰ ਉਹ ਆਪਣੇ ਵੱਲੋਂ ਅੱਜ ਕੋਈ ਕਸਰ ਛੱਡ ਕੇ ਨਹੀਂ ਗਏ। ਉਹ ਦੋਨੋਂ ਗੱਲਾਂ ਕਲੀਅਰ ਕਰ ਗਏ ਵੀ ਅੱਜ ਪੰਜਾਬ 'ਚ ਸਭ ਤੋਂ ਵੱਧ ਨਸ਼ਾ ਵਿਕਦਾ ਤੇ ਸਭ ਤੋਂ ਵੱਧ ਕਰਪਸ਼ਨ ਆ ਉਹ ਪੰਜਾਬ 'ਚ ਆ। ਨਾਲ ਮੁੱਖ ਮੰਤਰੀ ਖੜਾ, ਨਾਲ ਕੈਬਨਿਟ ਖੜੀ ਆ, ਮੂੰਹ ਤੇ ਚਪੇੜ ਮਾਰ ਕੇ ਗਏ ਨੇ। ਬਾਕੀ ਗੱਲਾਂ ਹੁਣ ਇਹ ਆਪ
ਬੀਜੇਪੀ ਦੇ ਨਾਲ-ਨਾਲ ਕਾਂਗਰਸ ਨੇ ਵੀ 3 ਸਾਲ ਪੂਰੇ ਹੋਣ ਤੇ ਸੂਬਾ ਸਰਕਾਰ ਨੂੰ ਘੇਰਿਆ। ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਨੇ ਸੋਸ਼ਲ ਮੀਡੀਆ ਦੇ ਉੱਤੇ ਲਿਖਿਆ, ਲੁੱਟ ਅਤੇ ਨੁਕਸਾਨ ਦੇ 3 ਸਾਲ, ਹਫੜਾ ਦਫੜੀ ਅਤੇ ਅਰਾਜਕਤਾ ਦੇ 3 ਸਾਲ, ਝੂਠ ਅਤੇ ਧੋਖੇ ਦੇ 3 ਸਾਲ, ਟੁੱਟੇ ਵਾਅਦੇ ਦੇ 3 ਸਾਲ, ਪਛਤਾਵੇ ਦੇ 3 ਸਾਲ, ਬੇਰਹਿਮ ਬਦਲਾਖੋਰੀ ਦੇ 3 ਸਾਲ। ਸਰਕਾਰ ਹਰ ਜਗ੍ਹਾ ਮਾਈਨਸ ਦੇ ਵਿੱਚ ਹੈ।
ਤਕਰੀਬਨ 3 ਸਾਲ ਹੋ ਗਏ ਆਪ ਦੀ ਸਰਕਾਰ ਨੂੰ, ਔਰ ਇਹਨਾਂ 3 ਸਾਲਾਂ 'ਚ ਜਿਹੜਾ ਪੰਜਾਬ ਦੇ ਲੋਕਾਂ ਨੇ ਬਦਲਾਅ ਲਿਆਂਦਾ ਸੀ, ਪਿਛਲੀਆਂ ਸਰਕਾਰਾਂ ਨੂੰ ਨਕਾਰਿਆ, ਪਿਛਲੀਆਂ ਪਾਰਟੀਆਂ ਨੂੰ, ਕਾਂਗਰਸ ਔਰ ਅਕਾਲੀ ਦਲ, ਬੀਜੇਪੀ, ਸਾਰੀਆਂ ਪਾਰਟੀਆਂ ਨੂੰ ਨਕਾਰ ਕੇ, ਕਿਉਂਕਿ ਪੰਜਾਬ ਦਾ ਮਾਹੌਲ ਵਾਤਾਵਰਨ ਬੜਾ ਸੀ, ਡਰੱਗ ਦਾ ਬੜਾ ਬੋਲਬਾਲਾ, ਗੈਂਗਸਟਰਿਜ਼ਮ ਸੀਗਾ, ਲੁੱਟਾਂ ਖੋਹਾਂ ਵੀ ਹੋ ਰਹੀਆਂ ਸੀ ਔਰ ਲਾਅ ਐਂਡ ਆਰਡਰ ਕਰਪਸ਼ਨ ਸੀ।
3 ਸਾਲ ਪੂਰੇ ਹੋਣ ਤੇ ਅਕਾਲੀ ਦਲ ਨੇ ਵੀ ਆਮ ਆਦਮੀ ਪਾਰਟੀ ਨੂੰ ਨਿਸ਼ਾਨੇ ਤੇ ਲਿਆ ਤੇ ਸੋਸ਼ਲ ਮੀਡੀਆ ਤੇ ਲਿਖਿਆ, ਅੱਜ ਪੂਰੇ 3 ਸਾਲ ਹੋ ਗਏ ਪੰਜਾਬ ਨੂੰ ਆਮ ਆਦਮੀ ਪਾਰਟੀ ਰੂਪੀ ਗ੍ਰਹਿਣ ਲੱਗੇ ਨੂੰ। ਇਸ ਦੇ ਸਾਏ ਹੇਠ ਪੰਜਾਬ ਤਬਾਹ ਹੋ ਗਿਆ। 1.5 ਲੱਖ ਕਰੋੜ ਰੁਪਏ ਦਾ ਕਰਜ਼ਾ ਚਾੜ੍ਹ ਦਿੱਤਾ। ਬੇਰੁਜ਼ਗਾਰੀ ਸਿਖਰ ਤੇ ਹੈ, ਕਿਸਾਨੀ ਰੁਲ ਰਹੀ ਹੈ, ਵਪਾਰੀ ਫਿਰੌਤੀਆਂ ਤੇ ਲੁੱਟਾਂ ਕਾਰਨ ਪਰੇਸ਼ਾਨ ਨੇ, ਬੀਬੀਆਂ 1000 ਰੁਪਏ ਉਡੀਕ ਰਹੀਆਂ ਨੇ, ਭ੍ਰਿਸ਼ਟਾਚਾਰ ਸਿਖਰ ਤੇ ਹੈ, ਅਮਨ ਕਾਨੂੰਨ ਦੀ ਸਥਿਤੀ ਡਾਵਾਂਡੋਲ ਹੈ, ਰੋਜ਼ਾਨਾ ਬੰਬ ਬਲਾਸਟ ਹੋ ਰਹੇ ਨੇ।
ਜ਼ਿਕਰ ਖਾਸ ਹੈ ਕਿ 2022 ਦੇ ਵਿੱਚ ਆਮ ਆਦਮੀ ਪਾਰਟੀ ਨੇ 117 ਵਿਧਾਨ ਸਭਾ ਸੀਟਾਂ ਦੇ ਵਿੱਚੋਂ 92 ਜਿੱਤ ਕੇ ਸਰਕਾਰ ਬਣਾਈ, ਜਦਕਿ ਕਾਂਗਰਸ ਦੇ 18 ਤੇ ਅਕਾਲੀ ਦਲ ਦੇ 3, ਬੀਜੇਪੀ ਦੇ 2 ਤੇ ਬੀਐਸਪੀ ਨੂੰ 1 ਅਤੇ 1 ਆਜ਼ਾਦ ਉਮੀਦਵਾਰ ਨੂੰ ਜਿੱਤ ਹਾਸਲ ਹੋਈ ਸੀ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ, news18 punjab. ਜੀ ਹਾਂ, 2022 ਦੇ ਵਿੱਚ ਬੰਪਰ ਜਿੱਤ ਹਾਸਲ ਹੋਈ ਆਮ ਆਦਮੀ ਪਾਰਟੀ ਨੂੰ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਕਿਉਂਕਿ 117 ਦੇ ਵਿੱਚੋਂ 92 ਸੀਟਾਂ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਪਾ ਦਿੱਤੀਆਂ ਸੀ। ਹੁਣ ਸਵਾਲ ਇਹ ਵੀ ਹੈ ਕਿ 2027 ਦੇ ਵਿੱਚ 22 ਵਾਲਾ ਜਿਹੜਾ ਨਤੀਜਾ ਹੈ ਜਾਂ ਫਿਰ ਪ੍ਰਦਰਸ਼ਨ ਹੈ, ਉਸ ਨੂੰ ਰਿਪੀਟ ਕਰਨਾ ਆਮ ਆਦਮੀ ਪਾਰਟੀ ਦੇ ਲਈ ਚੁਣੌਤੀ ਤਾਂ ਲਾਜ਼ਮੀ ਤੌਰ ਤੇ ਹੋਵੇਗੀ। ਅਗਲੇ 2 ਸਾਲ ਕੀ ਕੁਝ ਹੁੰਦਾ ਹੈ ਉਸ ਦੇ ਉੱਤੇ ਨਜ਼ਰ ਰਹੇਗੀ। ਖੈਰ, ਇਸੀ ਮੁੱਦੇ ਦੇ ਉੱਤੇ ਅੱਜ ਅਸੀਂ ਚਰਚਾ ਕਰਾਂਗੇ 8 ਵਜੇ ਹੁਣ ਤੋਂ ਥੋੜੀ ਦੇਰ ਦੇ ਵਿੱਚ, ਉਸ ਦੇ ਵਿੱਚ ਵੀ ਤੁਸੀਂ ਜ਼ਰੂਰ ਜੁੜਨਾ। ਹੁਣ ਅੱਗੇ ਵਧਦੇ ਹਾਂ ਤੇ ਗੱਲ ਕਿਸਾਨਾਂ ਦੀ ਕਰਾਂਗੇ, ਸੰਯੁਕਤ ਕਿਸਾਨ ਮੋਰਚੇ ਦੀ, ਜਿਨ੍ਹਾਂ ਨੇ ਚੰਡੀਗੜ੍ਹ ਕਿਸਾਨ ਭਵਨ ਦੇ ਵਿੱਚ ਪਹਿਲਾਂ ਮੀਟਿੰਗ ਕੀਤੀ ਤੇ ਫਿਰ ਮੀਟਿੰਗ ਕਰਕੇ 26 ਮਾਰਚ ਨੂੰ ਚੰਡੀਗੜ੍ਹ ਕੂਚ ਕਰਨ ਦਾ ਐਲਾਨ ਕਰ ਦਿੱਤਾ। ਇਹ ਸੈਕੰਡ ਟਰਾਈ ਦੇ ਤੌਰ ਦੇ ਉੱਤੇ ਵੀ ਤੁਸੀਂ ਕਹਿ ਸਕਦੇ ਹੋ, ਕਿਉਂਕਿ ਇਸ ਤੋਂ ਪਹਿਲਾਂ 5 ਮਾਰਚ ਨੂੰ ਕਿਸਾਨਾਂ ਨੇ ਚੰਡੀਗੜ੍ਹ ਕੂਚ ਦਾ ਐਲਾਨ ਕੀਤਾ ਸੀ। ਹਾਲਾਂਕਿ ਉਹ ਕੂਚ ਵਾਲਾ ਐਲਾਨ ਸਿਰੇ ਨਹੀਂ ਚੜ੍ਹ ਸਕਿਆ, ਉਹਨਾਂ ਦਾ ਪੂਰਾ ਪਲਾਨ ਇੱਕ ਤਰੀਕੇ ਨਾਲ ਤੁਸੀਂ ਕਹਿ ਸਕਦੇ ਹੋ ਕਿ ਕਾਮਯਾਬ ਨਹੀਂ ਹੋ ਸਕਿਆ ਸੀ। ਤੇ ਹੁਣ 26 ਮਾਰਚ ਨੂੰ, ਕਿਉਂਕਿ 26 ਮਾਰਚ ਦੇ ਦਿਨ ਬਜਟ ਪੇਸ਼ ਕੀਤਾ ਜਾਣਾ ਹੈ, ਤੇ ਉਸ ਦਿਨ ਹੀ ਕਿਸਾਨਾਂ ਨੇ ਵਿਧਾਨ ਸਭਾ ਵਾਲੇ ਪਾਸੇ ਕੂਚ ਕਰਨ ਦਾ ਐਲਾਨ ਕੀਤਾ ਹੈ।
ਪੰਜਾਬ ਸਰਕਾਰ ਦੀਆਂ ਬਜਟ ਦੀਆਂ ਤਿਆਰੀਆਂ ਦੇ ਵਿਚਾਲੇ ਸੰਯੁਕਤ ਕਿਸਾਨ ਮੋਰਚੇ ਨੇ ਮੁੜ ਤੋਂ ਚੰਡੀਗੜ੍ਹ ਕੂਚ ਦਾ ਐਲਾਨ ਕਰ ਦਿੱਤਾ ਤੇ ਦਿਨ ਚੁਣਿਆ 26 ਮਾਰਚ ਦਾ, ਜਦ ਪੰਜਾਬ ਦਾ ਬਜਟ ਪੇਸ਼ ਹੋਵੇਗਾ। ਸੂਬੇ ਦੇ ਲੋਕਾਂ ਲਈ ਪਿਟਾਰਾ ਖੁੱਲ ਸਕਦਾ ਹੈ। ਇਸੇ ਦਿਨ ਹੀ SKM Chandigarh ਦੇ ਸੈਕਟਰ 34 'ਚ ਪ੍ਰਦਰਸ਼ਨ ਕਰੇਗਾ, ਜਿਸ ਦੇ ਲਈ ਕਿਸਾਨਾਂ ਨੇ ਪ੍ਰਸ਼ਾਸਨ ਨੂੰ ਥਾਂ ਦੇਣ ਦੀ ਮੰਗ ਕੀਤੀ ਹੈ ਤੇ ਇੱਥੋਂ ਹੀ ਕਿਸਾਨ ਪੰਜਾਬ ਵਿਧਾਨ ਸਭਾ ਵੱਲ ਕੂਚ ਕਰਨਗੇ। ਇਹ ਐਲਾਨ ਚੰਡੀਗੜ੍ਹ 'ਚ SKM ਦੀ ਹੋਈ ਮੀਟਿੰਗ 'ਚ ਕੀਤਾ ਗਿਆ ਤੇ ਨਾਲ ਹੀ ਚੇਤਾਵਨੀ ਦਿੱਤੀ ਗਈ ਕਿ ਜੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਹੋਈ ਤਾਂ 8 ਮੈਂਬਰੀ ਕਮੇਟੀ ਵੱਡਾ ਐਕਸ਼ਨ ਲੈ ਸਕਦੀ ਹੈ।
ਦੇਖੋ, 26 ਮਾਰਚ ਨੂੰ ਬਜਟ ਸੈਸ਼ਨ ਦੇ ਵਿੱਚ ਬਜਟ ਪੇਸ਼ ਕਰਨਾ, ਉਸ ਦਿਨ ਅਸੀਂ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਨੇ ਇਕੱਠੇ ਹੋ ਕੇ SKM ਨਾਲ ਜਿਹੜੀਆਂ ਜੁੜੀਆਂ ਹੋਈਆਂ ਨੇ, 26 ਮਾਰਚ ਨੂੰ ਚੰਡੀਗੜ੍ਹ ਆਉਣ ਦਾ ਫੈਸਲਾ ਕੀਤਾ। ਅਸੀਂ ਵਿਧਾਨ ਸਭਾ ਵੱਲ ਮਾਰਚ ਦਾ ਫੈਸਲਾ ਕੀਤਾ ਤੇ ਅਸੀਂ ਦੁਸਹਿਰਾ ਗਰਾਊਂਡ ਦੇ ਵਿੱਚ 34 ਸੈਕਟਰ ਦੇ ਵਿੱਚ ਜਗ੍ਹਾ ਮੰਗੀ। ਉਹ ਸਰਕਾਰ ਇਹਦੇ ਤੇ ਕੀ ਉਹਨਾਂ ਦਾ ਰਵੱਈਆ ਆਉਂਦਾ ਉਹ ਦੇਖਣਾ ਅਸੀਂ ਕੀ ਕਰਨਾ ਹੁੰਦਾ। ਇਹ ਸਰਕਾਰਾਂ ਦੇ ਕੰਮ ਨਹੀਂ ਹੈ ਸਾਡਾ ਮੰਗਣਾ, ਪਰਮਿਸ਼ਨ ਮੰਗਣਾ, ਸਾਡਾ ਕੋਈ ਮੰਗ ਦੀ ਮੰਗ ਕਰਨਾ ਵੀ ਸਾਡੀ ਆਹ ਮੰਗ ਪੂਰੀ ਕਰੋ, ਇਹ ਸਾਡਾ ਕੰਮ ਹੈ। ਅੱਗੇ ਸਰਕਾਰ ਨੇ ਦੇਣੀ ਹੈ ਕਿ ਨਹੀਂ ਦੇਣੀ, ਪਰਮਿਸ਼ਨ ਦੇਣੀ ਹੈ ਕਿ ਨਹੀਂ ਦੇਣੀ, ਮੰਗ ਮੰਨਣੀ ਹੈ ਕਿ ਨਹੀਂ ਮੰਨਣੀ।
ਉਧਰ ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਨੇ ਬੀਤੇ ਦਿਨੀ ਮੁੱਖ ਮੰਤਰੀ ਮਾਨ ਨਾਲ ਹੋਈ ਮੀਟਿੰਗ ਦਾ ਜ਼ਿਕਰ ਕੀਤਾ ਕਿ ਮੀਟਿੰਗ 'ਚ ਕਈ ਮੰਗਾਂ ਤੇ ਵਿਚਾਰਾਂ ਹੋਈਆਂ ਤੇ ਇਹ ਸਾਰੀਆਂ ਮੰਗਾਂ ਕੇਂਦਰ ਨਾਲ ਨਹੀਂ ਸਗੋਂ ਪੰਜਾਬ ਸਰਕਾਰ ਦੇ ਨਾਲ ਜੁੜੀਆਂ ਹੋਈਆਂ ਨੇ।
ਪ੍ਰੋਗਰਾਮ ਇੱਕ ਦਿਨ ਦਾ ਦਿੱਤਾ ਹੈ, ਪਰ ਨਾਲ ਦੀ ਨਾਲ ਸਾਡੀ ਜਿਹੜੀ ਕਮੇਟੀ ਬਣੀ ਹੋਈ ਹੈ, ਕੋਈ ਵੀ ਇਸ ਤਰ੍ਹਾਂ ਦੀ ਹਰਕਤ ਫੇਰ ਹੁੰਦੀ ਹੈ, ਫੜਨ ਦੀ ਕੋਸ਼ਿਸ਼ ਹੁੰਦੀ, ਸਾਨੂੰ ਰੋਕਣ ਦੀ ਕੋਸ਼ਿਸ਼ ਹੁੰਦੀ ਹੈ, ਕਿਉਂਕਿ ਸਾਡਾ ਐਸਕੇਐਮ ਦਾ ਅਸੂਲ ਹੈ, ਸਾਡਾ ਸ਼ਾਂਤਮਈ ਪ੍ਰੋਗਰਾਮ ਹੁੰਦਾ, ਅਸੀਂ ਕੋਈ ਤੋੜ ਭੰਨ ਨਹੀਂ ਕਰਨੀ ਹੁੰਦੀ, ਹੱਕੀ ਮੰਗਾਂ ਤੇ ਸਾਡਾ ਪ੍ਰੋਗਰਾਮ ਹੁੰਦਾ। ਜੇ ਕੋਈ ਇਹੋ ਜਿਹੀ ਗੱਲ ਹੁੰਦੀ ਹੈ, ਸਾਡੀ 8 ਮੈਂਬਰੀ ਕਮੇਟੀ ਕੋਈ ਵੀ ਪ੍ਰੋਗਰਾਮ ਲੈ ਕੇ ਅਸੀਂ ਕੋਈ ਵੱਡਾ ਐਕਸ਼ਨ ਦੁਬਾਰਾ ਫੇਰ ਕਰ ਸਕਦੇ ਹਾਂ।
ਜ਼ਿਕਰਯੋਗ ਹੈ ਕਿ ਕਿਸਾਨਾਂ ਨੇ ਬੀਤੇ 5 ਮਾਰਚ ਨੂੰ ਵੀ ਚੰਡੀਗੜ੍ਹ ਕੂਚ ਦਾ ਐਲਾਨ ਕੀਤਾ ਸੀ, ਪਰ ਪੰਜਾਬ ਪੁਲਿਸ ਨੇ ਕਈ ਲੀਡਰਾਂ ਨੂੰ ਹਿਰਾਸਤ 'ਚ ਲੈ ਕੇ ਇਹ ਪਲਾਨ ਅਸਫਲ ਕਰ ਦਿੱਤਾ ਸੀ ਤੇ ਹੁਣ ਕਿਸਾਨਾਂ ਨੇ ਮੁੜ ਤੋਂ ਚੰਡੀਗੜ੍ਹ ਕੂਚ ਦੀ ਯੋਜਨਾ ਬਣਾਈ ਹੈ। ਚੰਡੀਗੜ੍ਹ ਤੋਂ ਮਨੋਜ ਰਾਠੀ, news18 punjab.